ਮੋਦੀ ਅੱਗੇ ਕੌਣ ਟਿਕ ਰਿਹਾ? ਆਪਾਂ ਟਿਕ ਰਹੇ ਹਾਂ, ਆਪਾਂ ਖੜ ਰਹੇ ਹਾਂ ਮੋਦੀ ਅੱਗੇ ਵੀ ਅਸੀਂ ਆਪਣੇ Punjab ਲਈ ਖੜੇ ਹਾਂ, ਅਸੀਂ ਆਪਣੀ ਮਿੱਟੀ ਲਈ ਖੜੇ ਹਾਂ, ਅਸੀਂ ਆਪਣੇ ਇਤਿਹਾਸ ਬਚਾਉਣ ਲਈ ਖੜੇ ਹਾਂ, ਅਸੀਂ ਆਪਣੇ ਪਾਣੀ ਬਚਾਉਣ ਲਈ ਖੜੇ ਹਾਂ। ਇਸ ਕਰਕੇ ਗੱਲ ਬਾਪੂ ਜੀ ਕਮੀ ਇੱਥੋਂ ਆ ਕਿ ਸਾਰੇ ਸਾਰੇ ਬਾਂਹ ਮਰੋੜੀ ਹੋਈ ਆ। ਇੱਕ ਗੱਲ ਮੇਰੀ ਕਹੀ ਹੋਈ ਯਾਦ ਰੱਖਿਓ, ਇੱਧਰ ਧਿਆਨ ਦਿਓ ਮੇਰੇ ਨੌਜਵਾਨ ਮੇਰੇ ਭਰਾਵੋ, ਮੈਂ ਸੱਥ ਦੇ ਵਿੱਚ ਖੜ ਕੇ ਗੱਲ ਕਰਕੇ ਜਾਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਮੁੱਖ ਮੰਤਰੀ ਆ Bhagwant Mann, ਉਹ ਵੀ ਭਾਜਪਾ ਦੇ ਵਿੱਚ ਰਲੂ। ਤੁਸੀਂ ਕਹੋਗੇ ਐ ਨਹੀਂ ਰਲ ਸਕਦਾ ਬਾਈ, ਰਲੂ। ਜਦੋਂ ਐਨ ਐਸ ਏ ਲਵਾਉਣਾ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ, ਜਦੋਂ ਕੋਈ Punjab ਤੇ ਕਾਰਵਾਈ ਕਰਾਉਣੀ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ। ਅਮਿਤ ਸ਼ਾਹ ਕਹਿੰਦਾ ਕਿ ਪਰਚਾ ਦਰਜ ਨਹੀਂ ਕਰਨਾ ਉਹਦੇ ਵਾਲਾ ਸੁਭ ਕਰਨ ਵਾਲਾ, ਜੇ ਬਾਈ ਨੇ ਪਰਚਾ ਦਰਜ ਕਰਿਆ ਮੈਂ ਤੇਰੀ ਧੌਣ ਮਰੋੜ ਦੂੰ, ਮੈਂ ਤੇਰੀ ਬਾਂਹ ਮਰੋੜ ਦੂੰ, ਪਰਚਾ ਤਾਂ ਨਹੀਂ ਦਰਜ ਕੀਤਾ। ਕਿਸੇ ਟਾਈਮ ਸਾਡਾ Punjab ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀਗਾ ਵੀ ਜਿਹੜਾ ਬਹਿਬਲ ਕਲਾਂ ਵਾਲਾ ਗੋਲੀ ਕਾਂਡ ਹੋਇਆ, ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਤੇਰੇ ਵਾਰੀ ਭਰਾਵਾ ਪੁਲਿਸ ਕਿਵੇਂ ਅਣਪਛਾਤੀ ਹੋਊਗੀ? ਉਹੀ ਭਾਰਤ ਦੀ ਪੁਲਿਸ ਹੈ, ਉਹੀ ਭਾਰਤ ਦੀ ਫੌਜ ਹੈ, ਉਹੀ ਲੋਕ ਨੇ, ਉਹੀ ਲੀਡਰ ਨੇ, ਅੱਜ ਕਿਵੇਂ ਅਣਪਛਾਤੇ ਹੋ ਗਏ? ਇਸ ਕਰਕੇ ਪਤਾ ਲੱਗਦਾ ਕਿ ਅੰਦਰੋਂ ਯਾਰੀ ਪੱਕੀ ਆ। ਜਦੋਂ ਪਤਾ ਲੱਗਾ ਕਿ ਮੁੱਖ ਮੰਤਰੀ ਨਹੀਂ ਬਣਦਾ, ਅਗਲੀ ਵਾਰ ਫਿਰ ਭਾਜਪਾ ਦੇ ਵਿੱਚ ਪੜਕਦੇ ਨੇ ਵਗ ਜੂ। ਜਿਹੜਾ ਇਹ ਬੰਦਾ ਲੁੱਟਦਾ, ਜਿਹੜੇ ਨੇ ਪੈਸਾ ਇਕੱਠਾ ਕਰ ਲਿਆ, ਉਹ ਭਾਜਪਾ ਦੇ ਵਿੱਚ ਵਗ ਜਾਊ, ਤੁਹਾਨੂੰ ਕੱਖ ਨਹੀਂ ਹੁੰਦਾ। ਪਰ ਜਿਹੜਾ ਬੰਦਾ ਭਾਜਪਾ ਦੇ ਵਿੱਚ ਨਾ ਗਿਆ, ਜਿਹੜਾ ਭਾਜਪਾ ਦੇ ਵਿੱਚ ਵਗ ਗਿਆ, ਉਹ ਤਾਂ ਬਹੁਤ ਤਕੜਾ ਐਨ ਬਹੁਤ ਸੁੱਚਾ ਆਦਮੀ ਹੈ, ਜਿਹੜੇ ਮਰਜ਼ੀ ਜਿੰਨਾ ਮਰਜ਼ੀ ਉਹਨੇ ਲੁੱਟ ਲਿਆ। ਪਰ ਜਿਹੜਾ ਭਾਜਪਾ ਦੇ ਵਿੱਚ ਨਹੀਂ ਜਾਂਦਾ ਉਹ ਚੋਰ ਹੈ।